ਮੁਰਦਾਬਾਦ, ਮੁਰਦਾਬਾਦ।
ਨਵੀਂ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਨਵੀਂ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸਾਡਾ ਪੱਲੇਦਾਰ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਪੱਲੇਦਾਰ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਵੀਂ ਪਾਲਿਸੀ ਰੱਦ ਕਰੋ। ਨਵੀਂ ਪਾਲਿਸੀ ਰੱਦ ਕਰੋ। ਨਵੀਂ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪਰਮ ਸਤਿਕਾਰਯੋਗ ਪ੍ਰਧਾਨ ਜੀ ਔਰ ਦੋਨਾਂ ਯੂਨੀਅਨਾਂ ਦੇ ਸਾਥੀਓ, ਅੱਜ ਆਪਾਂ ਸਾਰਿਆਂ ਨੂੰ ਪਤਾ ਕਿ ਅੱਜ ਸਾਰੇ ਪੰਜਾਬ ਦੇ ਅੰਦਰ ਆਪਣੀਆਂ ਜਥੇਬੰਦੀਆਂ ਦੇ ਵੱਲੋਂ ਪੂਰਨ ਤੌਰ ਤੇ ਹੜਤਾਲ ਹੈ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਹੜਤਾਲ ਤੇ ਸਾਨੂੰ ਕਿਉਂ ਜਾਣਾ ਪਿਆ, ਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਮੰਗ ਕਰਦੇ ਆ ਰਹੇ ਹਾਂ ਕਿ ਜਿਹੜਾ ਸਾਡਾ ਕੰਮ ਹੈ, ਸਟੇਟ ਏਜੰਸੀਆਂ ਦਾ ਕੰਮ ਜਿਹੜਾ ਸਾਨੂੰ ਉਹ ਸਿੱਧਾ ਦਿੱਤਾ ਜਾਏ। ਪਰ ਸਰਕਾਰ ਜਿਹੜੀ ਹੁਣ ਵਾਲੀ ਮੌਜੂਦ ਹੈ, ਇਹ ਜਦੋਂ ਸੱਤਾ ਤੋਂ ਬਾਹਰ ਸੀ, ਜਦੋਂ ਉਹਨਾਂ ਨੇ ਚੋਣਾਂ ਲੜਨੀਆਂ ਸਨ ਤਾਂ ਸਾਡੇ ਮੁਜ਼ਾਹਰਿਆਂ 'ਚ, ਸਾਡੀਆਂ ਰੈਲੀਆਂ 'ਚ ਆ ਕੇ ਬੋਲ ਕੇ ਗਏ ਨੇ। ਇੱਥੋਂ ਤੱਕ ਕਿ ਮੁੱਖ ਮੰਤਰੀ ਜਿਹੜਾ ਮੌਜੂਦਾ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ, ਸੰਗਰੂਰ ਦੇ ਅੰਦਰ ਇੱਕ ਬਹੁਤ ਵੱਡੀ ਰੈਲੀ ਸਾਡੀ, ਉਹਦੇ 'ਚ ਬੋਲਿਆ ਤੇ ਉਹਨੇ ਕਿਹਾ ਵੀ ਇਹ ਜਿਹੜੀਆਂ ਸਰਕਾਰਾਂ ਪਿਛਲੀਆਂ ਸਨ ਨਾ, ਕਾਂਗਰਸ ਦੀ ਜਾਂ ਅਕਾਲੀਆਂ ਦੀ ਸੀ, ਇਹ ਲੁਟੇਰੀਆਂ ਨੇ, ਇਹ ਮਜ਼ਦੂਰਾਂ ਨੂੰ ਕੁਝ ਨਹੀਂ ਦਿੰਦੀਆਂ। ਆਪਣੀ ਸਰਕਾਰ ਜਦੋਂ ਆ ਗਈ ਤਾਂ ਤੁਹਾਡੀਆਂ ਜਿਹੜੀਆਂ ਸਾਰੀਆਂ ਮੰਗਾਂ ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਪੂਰੀਆਂ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ 2024 'ਚ ਅਸੀਂ ਸੰਘਰਸ਼ ਸ਼ੁਰੂ ਕੀਤਾ ਸੀ, 7 ਜਨਵਰੀ ਨੂੰ ਚੰਡੀਗੜ੍ਹ, ਚੰਡੀਗੜ੍ਹ ਤੋਂ ਬਾਅਦ ਫਿਰ ਅਸੀਂ ਪੱਕਾ ਮੋਰਚਾ ਜਿਹੜਾ ਸੰਗਰੂਰ ਲਾਇਆ। 8.5 ਮਹੀਨੇ ਅਸੀਂ ਉੱਥੇ ਬੈਠੇ ਰਹੇ। ਪੰਜਾਬ ਦੇ ਸਾਥੀ, ਬੜੀਆਂ ਠੰਡ, ਬੜੇ ਹਾਲਾਤ ਇਹੋ ਜਿਹੇ ਸੀ, ਸਾਰੇ ਸਾਥੀਆਂ ਨੂੰ ਪਤਾ ਹੈ ਕਿ ਅਸੀਂ ਉਹ ਦਿਨ ਜਿਵੇਂ ਕੱਟੇ ਨੇ। ਪਰ ਐਡੀ ਬੇਸ਼ਰਮੀ ਇਹਨਾਂ ਸਰਕਾਰਾਂ ਨੂੰ ਕਿ ਮੁੱਖ ਮੰਤਰੀ ਮੌਜੂਦਾ ਜਿਹੜਾ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਿੱਥੇ ਵਾਅਦੇ ਕਰਦਾ ਸੀ, ਪਰ ਸਾਨੂੰ ਉਹਨੇ ਇੱਕ ਵਾਰੀ ਵੀ ਟਾਈਮ ਨਹੀਂ ਦਿੱਤਾ।
ਟਾਈਮ ਸਾਨੂੰ ਸੰਗਰੂਰ ਉਹਦੀ ਕੋਠੀ ਦੇ ਕੋਲ ਬੈਠਿਆਂ, ਉੱਥੇ ਵੀ ਉਹਨੇ ਕਿਹਾ ਆ ਜਾਓ, ਜਦੋਂ ਗਏ ਤੇ ਕਹਿੰਦੇ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ। ਫਿਰ ਕਹਿੰਦੇ ਸੀਐਮ ਹਾਊਸ ਕਹਿੰਦੇ ਨੇ ਜਿਹੜਾ ਚੰਡੀਗੜ੍ਹ ਜਿਹੜਾ ਮੁੱਖ ਮੰਤਰੀ ਦਾ ਘਰ ਹੈ, ਉੱਥੇ ਦਾ ਟਾਈਮ ਬਣਿਆ। ਉੱਥੋਂ ਵੀ ਜਦੋਂ ਅਸੀਂ ਉੱਥੇ ਇਕੱਠੇ ਹੋ ਕੇ ਗਏ ਤੇ ਕਹਿੰਦੇ ਉਹ ਮੁੱਖ ਮੰਤਰੀ ਸਾਹਿਬ ਮਿਲ ਨਹੀਂ ਸਕਦੇ। ਫਿਰ ਟਾਈਮ ਬਣਿਆ ਸੈਕਟਰੀਏਟ ਦਾ। ਉਹ ਮੈਨੂੰ ਤਰੀਕਾ ਹੁਣ ਸਾਰੀਆਂ ਮੈਂ ਵਿਸਤਾਰ ਚ ਨਾ ਜਾਵਾਂ ਕਿ ਉਹ ਸੈਕਟਰੀਏਟ ਗਏ, ਉੱਥੋਂ ਵੀ ਕਹਿੰਦੇ ਕੋਈ ਨਹੀਂ। ਫਿਰ ਸਾਡੀਆਂ ਮੀਟਿੰਗਾਂ ਜਿਹੜਾ ਫੂਡ ਮਿਨਿਸਟਰ, ਦੋ ਮੰਤਰੀ, ਜਿਹੜੇ ਸਾਡੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ, ਹੁਣ ਅੱਜ ਕੱਲ੍ਹ ਮੰਤਰੀ ਨਹੀਂ ਰਹੇ, ਕੁਲਦੀਪ ਸਿੰਘ ਧਾਰੀਵਾਲ ਜਿਹੜਾ ਅੰਮ੍ਰਿਤਸਰ ਤੋਂ ਇਹਨਾਂ ਦੇ ਐਮਐਲਏ ਬਣਦੇ ਨੇ, ਇਹਨਾਂ ਦੀ ਇੱਕ ਸਬ ਕਮੇਟੀ ਬਣੀ ਸੀ ਜਿਹਦੇ 'ਚ ਅਮਨ ਅਰੋੜਾ ਵੀ ਨਾਲ ਸੀ, ਜਿਹੜਾ ਮੌਜੂਦਾ ਪ੍ਰਧਾਨ ਹੈ ਇਹਨਾਂ ਦਾ। ਉਹਨਾਂ ਨਾਲ ਮੀਟਿੰਗ ਹੋਈ, ਪਰ ਸਾਡੇ ਪੱਲੇ ਇਹਨਾਂ ਨੇ ਕੁਝ ਨਹੀਂ ਪਾਇਆ। ਇਹ ਪਾਲਿਸੀ ਇਹਨਾਂ ਨੇ ਸਾਡੇ ਤੇ ਫਿਰ ਠੋਸਤੀ, ਅਸੀਂ ਫਿਰ ਲੜੇ। ਹੁਣ ਉਹ ਅਸੀਂ ਜਿਹੜਾ ਕੰਮ ਬੜੇ ਔਖੇ ਸਮੇਂ 'ਚ ਕਰਦੇ ਰਹੇ। ਅੱਜ ਵੀ ਅਸੀਂ ਲਗਾਤਾਰ ਜਿਹੜਾ ਟੱਚ 'ਚ ਰਹੇ, ਮੀਟਿੰਗਾਂ ਸਾਡੀਆਂ ਹੁੰਦੀਆਂ ਰਹੀਆਂ ਨੇ। ਹੁਣ ਫਿਰ ਪਿਛਲੀ 7 ਮਈ ਨੂੰ ਬੁਲਾਇਆ ਗਿਆ ਸਾਨੂੰ, ਜਦੋਂ ਅਸੀਂ ਇਸ ਗੱਲ ਦਾ ਨੋਟਿਸ ਦਿੱਤਾ ਵੀ ਸਾਡੀ ਜਿਹੜੀ ਗੱਲਬਾਤ ਤੁਸੀਂ ਨਹੀਂ ਸੁਣਦੇ ਤਾਂ ਅਸੀਂ ਹੜਤਾਲ ਤੇ ਜਾਵਾਂਗੇ। 7 ਮਈ ਨੂੰ ਬੁਲਾ ਕੇ ਜਿਹੜੀਆਂ ਸਾਡੀਆਂ 10 ਮੰਗਾਂ ਸੀ ਸਾਡੀਆਂ, ਮੋਟੇ ਤੌਰ ਤੇ ਠੇਕੇਦਾਰੀ ਖਤਮ ਕਰੋ, ਸਿੱਧਾ ਕੰਮ ਸਾਨੂੰ ਦਿਓ, EPF ਜਿਹੜਾ ਹੈ ਉਹ ਸਹੀ ਹੋਵੇ, ESI ਸਹੀ ਹੋਵੇ, ਫਿਰ ਸਹੂਲਤਾਂ ਮਿਲਣ। ਡਿਮਾਂਡ ਕੀਤੀ ਕਿ ਵੈਲਫੇਅਰ ਬੋਰਡ ਜਿਹੜਾ ਬਣਾ ਕੇ, ਪੱਲੇਦਾਰਾਂ ਦਾ ਬੋਰਡ ਬਣਾ ਕੇ ਜਿਹੜਾ ਵੈਲਫੇਅਰ ਦੇ ਜਿਹੜੇ ਸਾਨੂੰ ਸਹੂਲਤਾਂ ਮਿਲਣ, ਬੋਰਡ ਦੇ ਅੰਦਰ ਸਾਡਾ ਵੀ ਨਾਂ ਜਾਏ, ਅਸੀਂ ਵੀ ਮਜ਼ਦੂਰ ਆ, ਜਿਹੜੀਆਂ ਲੇਬਰਾਂ ਨੂੰ, ਮਜ਼ਦੂਰਾਂ ਨੂੰ ਬਣਦੀਆਂ ਸਹੂਲਤਾਂ ਮਿਲਦੀਆਂ ਨੇ, ਉਹ ਦਿੱਤੀਆਂ ਜਾਣ। ਪਰ ਸਾਡੀਆਂ ਅੱਖਾਂ ਪੂੰਝੀਆਂ ਗਈਆਂ, ਕਹਿੰਦੇ ਗੱਲ ਤੁਹਾਡੀ ਠੀਕ ਹੈ, ਅਸੀਂ ਇਹਦੇ ਤੇ ਵਿਚਾਰਾਂਗੇ, ਵਿਚਾਰਾਂਗੇ, ਸੈਂਟਰ ਨਾਲ ਗੱਲ ਕਰਾਂਗੇ, FC ਨਾਲ ਗੱਲ ਕਰਾਂਗੇ, ਤਾਂ ਜਿਹੜੀ ਪਾਲਿਸੀ ਅਸੀਂ ਬਣਾ ਰਹੇ ਹਾਂ, ਤੁਹਾਨੂੰ ਸੱਦ ਕੇ ਤੇ ਆਪਾਂ ਬੈਠ ਕੇ ਵਾਧਾ ਘਾਟਾ ਕਰਕੇ ਤੇ ਨਵੀਂ ਪਾਲਿਸੀ ਆਪਾਂ ਬਣਾਵਾਂਗੇ। 7 ਮਈ ਨੂੰ ਮੀਟਿੰਗ ਹੋਈ, 21 ਦਾ ਸਾਨੂੰ ਟਾਈਮ ਦਿੱਤਾ ਵੀ 21 ਤੱਕ ਸਾਨੂੰ ਬੁਲਾਵਾਂਗੇ ਤੁਹਾਨੂੰ। 21 ਨੂੰ ਸਾਨੂੰ 21 ਮਈ ਨਹੀਂ ਬੁਲਾਇਆ ਗਿਆ, ਸਾਨੂੰ ਬੁਲਾਇਆ ਗਿਆ 22 ਜੁਲਾਈ ਨੂੰ। 22 ਜੁਲਾਈ ਨੂੰ ਅਸੀਂ ਫਿਰ ਉਹ ਗੱਲ ਰਿਪੀਟ ਕੀਤੀ ਵੀ ਜਿਹੜੀ ਅਸੀਂ ਇਹ ਤੁਹਾਨੂੰ ਚਾਰਟਰ ਮੰਗਾਂ ਦੇ ਕੇ ਗਏ ਸੀ, ਇਹਦੇ 'ਚ ਸਾਨੂੰ ਲੱਗ ਰਿਹਾ ਵੀ ਕੁਝ ਵੀ ਨਹੀਂ ਤੁਸੀਂ ਪਾ ਰਹੇ, ਵੀ ਪਾਓ। ਫਿਰ ਕਹਿੰਦੇ ਵੀ ਅਸੀਂ ਜਿਹੜਾ ਹੈ ਵਿਚਾਰ ਲੈਂਦੇ ਤੇ 30 ਤਰੀਕ ਤੱਕ ਅਸੀਂ ਪਾਲਿਸੀ ਕੱਢਾਂਗੇ ਤੇ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਇਹਦੇ ਵਿਚਾਰ ਕੇ ਅਸੀਂ ਪਾਵਾਂਗੇ। ਪਰ ਬੜੇ ਦੁੱਖ ਨਾਲ 30 ਤਾਂ ਆਈ ਨਹੀਂ ਤੇ 26 ਨੂੰ ਪਾਲਿਸੀ ਕੱਢਤੀ। ਪਾਲਿਸੀ ਉਹੀ ਜਿਹੜੀ ਪੁਰਾਣੀ ਚੱਲ ਰਹੀ ਸੀ। ਪੁਰਾਣੀ ਪਾਲਿਸੀ, ਕੋਈ ਇੱਕ ਮੋਰੇ ਦਾ ਇੱਕ ਪੈਸੇ ਦਾ ਵੀ ਕੋਈ ਵਾਧਾ ਨਹੀਂ ਕੀਤਾ ਗਿਆ। ਉਹਦੇ ਅੰਦਰ ਆਪਾਂ ਸਾਰੇ ਜਾਣਦੇ ਕਿ ਇੱਕ ਸਾਲ ਜਿਹੜਾ ਪਿਛਲਾ ਕੰਮ ਚੱਲ ਚੁੱਕਿਆ, ਜਿਹੜੀ ਪਾਲਿਸੀ 'ਚ ਆਪਾਂ ਕੰਮ ਕਰ ਰਹੇ ਹਾਂ, ਅੱਠਵੇਂ ਤੋਂ ਅੱਠਵੇਂ ਤੱਕ ਦਾ ਇੱਕ ਸਾਲ ਅਸੀਂ ਕੰਮ ਉਹ ਕੀਤਾ ਹੈ। ਤੇ ਅਗਲਾ ਜਿਹੜਾ ਇਹ ਪਾਲਿਸੀ ਬਣਾਈ ਹੈ, ਇਹਨੇ 2027 ਤੱਕ ਚੱਲਣਾ ਹੈ।
2027 ਮਾਰਚ ਤੱਕ ਚੱਲਣਾ ਹੈ, 1.5 ਸਾਲ ਹੋ, 2.5 ਸਾਲ ਕੰਮ ਅਸੀਂ ਕਰਨਾ ਤੇ ਜੇ ਕੋਈ ਵਾਧਾ ਨਹੀਂ, ਜਿਹੜਾ ਰੇਟਾਂ 'ਚ ਕੋਈ ਵਾਧਾ ਨਹੀਂ। ਫਿਰ ਅਸੀਂ ਇਹ ਗੱਲ ਕਹੀ ਸੀ ਵੀ ਸਾਨੂੰ ਜਿਹੜਾ ਕੰਮ ਹੈ, ਸਾਡੀਆਂ ਯੂਨੀਅਨਾਂ ਰਜਿਸਟਰਡ ਨੇ, ਅਸੀਂ ਅੱਗੇ ਯੂਨੀਅਨ ਦੇ ਨਾਂ ਤੇ ਕੰਮ ਲੈਂਦੇ ਰਹੇ ਤੇ ਸਾਨੂੰ ਹੋਰ ਤੁਸੀਂ ਡਾਕੂਮੈਂਟ 'ਚ ਨਾ ਪਾਓ, ਜਿੱਥੇ ਯੂਨੀਅਨ ਰਜਿਸਟਰਡ ਹੈ ਉਹਨੂੰ ਤੁਸੀਂ ਕੰਮ ਦੇ ਦਿਓ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਮੇਂ 'ਚ ਆਪਾਂ ਲੜੇ ਸੀ, ਉਦੋਂ ਆਪਣੇ ਸੈਕਟਰੀ ਸਾਹਿਬ ਸੀ ਟਾਹਲੀ ਵਾਲੇ ਜੱਟਾਂ ਤੋਂ ਇਲਾਕੇ ਦੇ ਸੀ, ਉਹਨਾਂ ਨੇ ਪਾਲਿਸੀ 'ਚ ਪਾਤਾ ਸੀ ਕਿ ਜਿੱਥੇ ਯੂਨੀਅਨ ਰਜਿਸਟਰਡ ਹੈ ਉਹਨਾਂ ਨੂੰ ਕੰਮ ਦੇ ਦਿਓ। ਕਈ ਥਾਵਾਂ ਤੇ ਕੰਮ ਚੱਲਿਆ, ਕਈ ਥਾਵਾਂ ਤੇ ਨਹੀਂ ਚੱਲਿਆ, ਪਰ ਇਹਨਾਂ ਨੇ ਸਾਡੇ ਤੇ ਇੱਕ ਹੋਰ ਥੋਪ।